ਆਪਣੀ ਰਾਮ ਯਾਤਰਾ ਜਿਹੜਾ ਬਾਈ ਤਰੀਕ ਨੂੰ, ਜਿਹੜਾ ਕੱਲ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਆ, ਉਹਦੇ ਕਾਰਜਕ੍ਰਮ ਦੇ ਵਿੱਚ ਅਸੀਂ ਅੱਜ ਸਾਰੇ ਰਾਮ ਭਗਤ ਅੱਜ ਸਕੂਟਰ ਬਾਈਕ ਰੈਲੀ ਕੱਢਣ ਜਾ ਰਹੇ ਆ ਔਰ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਸੀਂ ਇਹ ਯਾਤਰਾ ਕੱਢ ਰਹੇ ਆ। ਦੇਖੋ, ਇਹ ਰਾਮ ਆਵਾਜ਼ ਬੁਲੰਦ ਦੇ ਕੇ ਜੈਕਾਰਾ ਵੀਰ ਬਜਰੰਗੇ।
ਜੈ ਸ਼੍ਰੀ ਰਾਮ।
ਅੱਜ ਅਸੀਂ ਜਿਹੜੀ ਇਹ ਯਾਤਰਾ ਵਾ, ਇਹ ਸ਼ੁਰੂਆਤ ਜਿਹੜੀ ਆ ਮਾਤਾ ਜੀ ਦੇ ਮੰਦਿਰ ਤੋਂ ਮੱਥਾ ਟੇਕ ਕੇ ਸ਼ੁਰੂ ਕਰਨ ਜਾ ਰਹੇ ਆ।
ਵੀਰ ਬਜਰੰਗੀ, ਜੈਕਾਰਾ ਏ ਲਾਲ ਭਵਨ ਚ ਨਿਵਾਸ ਕਰਨ ਵਾਲੇ ਮਾਤਾ ਜੀ ਦਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੈਕਾਰਾ।
ਦੇ ਜੈਕਾਰੇ ਲੱਗ ਰਹੇ ਔਰ ਅਯੋਧਿਆ ਦੀ ਨਗਰੀ ਜਿਹੜੀ ਹੈ ਪੂਰੀ ਸਜੀ ਹੋਈ ਹੈ, ਭਗਵਾਨ ਰਾਮ ਦੀ ਨਗਰੀ ਸਜੀ ਹੋਈ ਹੈ, ਲੇਕਿਨ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਉਹ ਵੀ ਬਿਲਕੁਲ ਭਗਵਾਨ ਰਾਮ ਦੇ ਰੰਗ ਦੇ ਵਿੱਚ ਰੰਗਿਆ ਹੋਇਆ। ਸੋ ਗੱਲ ਕਰਦੇ ਹਾਂ, ਸੋ ਹਰ ਕੋਈ ਤਰਫ ਭਗਵਾਨ ਸ਼੍ਰੀ ਰਾਮ ਦੇ ਜੈਕਾਰੇ ਅਯੋਧਿਆ ਤੋਂ ਲੈ ਕੇ ਪੂਰੀ ਦੁਨੀਆ ਦੇ ਵਿੱਚ ਵੈਸੇ ਚੱਲ ਰਹੇ ਔਰ ਅੰਮ੍ਰਿਤਸਰ ਦੇ ਵਿੱਚ ਵੀ ਪੂਰਾ ਰਾਮਮਈ ਹੋਇਆ ਪਿਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜ ਸੌ ਸਾਲ ਦੇ ਕੜੇ ਸੰਘਰਸ਼ ਤੋਂ ਬਾਅਦ ਤੇ ਲੱਖਾਂ ਲੋਕ ਸਾਡੇ ਅ, ਭਰਾਵਾਂ ਦੀ, ਸਨਾਤਨੀਆਂ ਦੀ ਜਾਂ ਸਾਡੇ ਧਰਮ ਦੇ ਲੋਕਾਂ ਦੀ ਬਲੀਦਾਨੀਆਂ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ ਇਹ ਇੱਕ ਛਣ ਪ੍ਰਾਪਤ ਹੋਇਆ ਸਾਨੂੰ ਕਿ ਸ਼੍ਰੀ ਰਾਮ ਲੱਲਾ ਆਪਣੇ ਜਨਮ ਸਥਾਨ ਦੇ ਉੱਤੇ ਬਾਈ ਜਨਵਰੀ ਨੂੰ ਕੱਲ ਵਿਰਾਜਮਾਨ ਹੋਣ ਜਾ ਰਹੇ ਆ। ਇਹ ਇੱਕ ਬੜਾ ਇਤਿਹਾਸਿਕ ਪਲ ਆ ਕਿ ਜ- ਬੜੇ ਅਸੀਂ ਸੁਭਾਗਿਆ ਆ ਸਾਡਾ ਕਿ ਸਾਡਾ ਇਹ ਲੱਕੀ ਆ ਬੜੇ ਸਾਰੇ ਜਿੰਨੇ ਕਿ ਸਾਨੂੰ ਇਹ ਛਣ ਇੰਜੋਏ ਕਰਨ ਦਾ, ਆਨੰਦ ਪ੍ਰਾਪਤ ਕਰਨ ਦੀ ਇਹ ਮੂਮੈਂਟ ਪ੍ਰਾਪਤ ਹੋਈ ਆ। ਸੋ ਕੱਲ ਇਸ ਉਤਸਵ ਵਿੱਚ ਸਾਰਾ ਅ, ਅਸੀਂ ਲੋਕੀ, ਸਾਰਾ ਹਿੰਦੁਸਤਾਨ, ਸਾਰਾ ਵਰਲਡ, ਜਿਹੜੇ ਜਿਹੜੇ ਵਰਲਡ ਦੇ ਜਿਹੜੇ ਜਿਹੜੇ ਸੰਸਾਰ ਦੇ ਕੋਨਿਆਂ ਦੇ ਸਨਾਤਨੀ ਫੈਲੇ ਹੋਏ ਆ ਸਾਰੇ, ਉਹ ਸਾਰੇ ਜਿਨੇ ਹੀ ਇਸ ਆਨੰਦ ਦੀ ਪ੍ਰਾਪਤੀ ਲਈ ਹਰ ਜਗ੍ਹਾ ਬੜੇ ਜੈਕਾਰਾ, ਜੈਕੋਸ਼ ਤੇ ਬੜਾ ਆਨੰਦ ਪ੍ਰਾਪਤ ਕਰ ਰਹੇ ਆ। ਬੜੀ ਸੱਜਾ ਦਾ ਮਾਹੌਲ ਹੈ, ਬੜਾ ਆਨੰਦਮय ਮਾਹੌਲ ਹੈ। ਹਰ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਹਰ ਲੋਕ ਰਾਮਮय ਮਾਹੌਲ ਬਣਿਆ ਪਿਆ। ਤੇ ਕੱਲ ਦੇ ਦਿਨ ਸਵੇਰੇ ਗਿਆਰਾਂ ਤੋਂ ਇੱਕ ਵਜੇ ਸਾਰੇ ਲੋਕਾਂ ਨੂੰ ਪ੍ਰਾਰਥਨਾ ਕਿ ਸ਼੍ਰੀ ਰਾਮ ਪ੍ਰਭ- ਪ੍ਰਭੂ ਦੇ ਅ, ਜਨਮ ਸਥਾਨ ਦੇ ਉੱਤੇ ਵਿਰਾਜਮਾਨ ਹੋਣ ਦੇ ਮੌਕੇ ਨੂੰ ਅਸੀਂ ਮੰਦਰਾਂ 'ਚ ਜਾ ਕੇ ਪੂਜਾ ਪਾਠ ਕਰੀਏ ਤੇ ਇਹ ਛਣ ਦੀ ਪ੍ਰਾਪਤੀ ਕਰੀਏ।
ਸੋ ਬਿਲਕੁਲ ਬਿਲਕੁਲ ਭੰਡਾਰੀ ਜੀ, ਇਤਿਹਾਸ 'ਚ ਪਹਿਲੀ ਵਾਰ ਬਿਨਾਂ ਕੋਈ ਤਿਉਹਾਰ, ਲੇਕਿਨ ਉਸ ਤੋਂ ਵੀ ਵੱਡਾ ਤਿਉਹਾਰ ਔਰ ਦੀਪਾਵਲੀ ਵਰਗਾ ਨਜ਼ਾਰਾ, ਔਰ ਸਵੇਰ ਤੋਂ ਤੁਸੀਂ ਨਿਕਲੇ ਹੋਏ ਸਰਦੀ ਦੇ ਵਿੱਚ ਜਿਹੜੀ ਇਹ ਸੜਕਾਂ ਦੇ ਵਿੱਚ ਹਰ ਤਰਫ ਜਿਹੜੇ ਸ਼੍ਰੀ ਰਾਮ ਦੇ ਜੈਕਾਰੇ ਗੂੰਜ ਰਹੇ।
ਦੇਖੋ, ਪਹਿਲਾਂ ਤਾਂ ਜੈ ਸ਼੍ਰੀ ਰਾਮ ਸਾਰੇ ਸਨਾਤਨੀਆਂ ਨੂੰ, ਦੇਸ਼ ਵਾਸੀਆਂ ਨੂੰ। ਇਹ ਹਰਸ਼ੋਲਾਸ ਦਾ ਦਿਨ ਸਾਡੀ ਇੱਕੀ ਪੀੜ੍ਹੀਆਂ ਦੇਖਦੀਆਂ ਸੋਚਦੀਆਂ ਥੱਕ ਗਈਆਂ, ਪਰ ਅਸੀਂ ਕਿੰਨੇ ਵਡਭਾਗੇ ਹਾਂ, ਅਸੀਂ ਕਿੰਨੇ ਸੁਭਾਗਿਆਸ਼ਾਲੀ ਹਾਂ ਕਿ ਸਾਨੂੰ ਇਹ ਛਣ ਜਿਹੜਾ ਕੱਲ ਬਾਈ ਤਰੀਕ ਨੂੰ ਬਾਰਾਂ ਵੱਜ ਕੇ ਵੀਹ ਮਿੰਟ ਤੇ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਆ, ਇਹ ਪੂਰੇ ਵਿਸ਼ਵ ਲਈ, ਵਿਸ਼ਵ ਦੇ ਕਲਿਆਣ ਲਈ, ਕਿਉਂਕਿ ਪੰਜ ਸੌ ਸਾਲ ਦੇ ਸੰਘਰਸ਼, ਕੜੇ ਸੰਘਰਸ਼ ਤੋਂ ਬਾਅਦ ਇਹ ਸਾਨੂੰ ਛਣ ਪ੍ਰਾਪਤ ਹੋ ਰਿਹਾ ਵਾ। ਇੱਕੀ ਪੀੜ੍ਹੀਆਂ ਨਿਕਲ ਗਈਆਂ, ਪੰਜ ਲੱਖ ਦੇ ਕਰੀਬ ਆਹੂਤੀਆਂ ਇੱਥੋਂ ਹੋਈਆਂ, ਬਲੀਦਾਨ ਹੋਇਆ ਔਰ ਕਿੰਨੇ ਯੁੱਧ ਲੜੇ ਗਏ, ਔਰ ਅੱਜ ਇਹ ਛਣ ਸਾਨੂੰ ਜਿਹੜਾ ਬਾਈ ਤਰੀਕ ਨੂੰ ਮਿਲਣਾ ਵਾ, ਤਾਂ ਕਿੰਨਾ ਸਨਾਤਨੀਆਂ ਲਈ ਇਹ ਸੁਭਾਗਿਆਸ਼ਾਲੀ ਆ। ਸੌ ਦੀਪਾਵਲੀਆਂ, ਲੱਖਾਂ ਦੀਪਾਵਲੀਆਂ ਦੇ ਬਰਾਬਰ ਇਹ ਸਾਡੇ ਕੋਲ ਛਣ ਆ ਰਿਹਾ ਵਾ। ਤਾਂ ਸਾਨੂੰ ਇਹ ਜਿਹੜਾ ਅਸੀਂ ਅੱਜ ਨਿਕਲੇ ਆ ਸਵੇਰੇ, ਤਾਂ ਸਵੇਰ ਸਰਦੀ ਦਾ ਮਾਹੌਲ ਸੀ, ਠੰਡ ਨਾ ਬਹੁਤ ਜ਼ਬਰਦਸਤ ਸੀ, ਪਰ ਰਾਮ ਦੀ ਸੈਨਾ ਦਾ ਜਿਹਨੀ ਰਾਮ ਜੀ ਦਾ ਖੁਦ ਹੀ ਏਦਾਂ ਦਾ ਅੰਦਰ ਆਤਮਾ ਆ ਗਈ ਕਿ ਜਿਸ ਤਰ੍ਹਾਂ ਕੋਈ ਮਤਲਬ ਸਾਰਾ ਮਾਹੌਲ ਹੀ ਰਾਮਮय ਹੋ ਗਿਆ।
ਉਹ ਪਰ ਰਾਮ ਦੀ ਸੈਨਾ ਦੇ ਜੋਸ਼ ਹੈ,
ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪ੍ਰਭੂ ਰਾਮ ਨੇ ਜਿਹੜੇ, ਦੇਖੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੂਰੀ ਦੁਨੀਆ 'ਚ ਇੱਕੋ ਨਾਮ,
ਪਰ ਇੱਕ ਗੱਲ ਹੈ ਜੀ ਕਿ ਪ੍ਰਭੂ ਰਾਮ ਨੇ ਜੋ ਸਾਨੂੰ ਸਿੱਖਿਆ ਦਿੱਤੀ, ਜੋ ਅੱਜ ਕਲਯੁਗ ਦੇ ਵਿੱਚ ਅਸੀਂ ਲੋਕ ਭੁੱਲਦੇ ਜਾ ਰਹੇ ਹਾਂ, ਸਾਨੂੰ ਇਹ ਰਾਮਮय ਮਾਹੌਲ ਜ਼ਰੂਰ ਪੈਦਾ ਹੋਇਆ। ਸਾਨੂੰ ਹੁਣ ਉਹਨਾਂ ਦੇ ਆਦਰਸ਼ਾਂ ਦੇ, ਜਿਹੜਾ ਉਹਨਾਂ ਨੇ ਆਪਣਾ ਇੱਕ ਸਮਾਜ ਦੇ ਵਿੱਚ ਉਦਾਹਰਣ ਦਿੱਤੀ, ਉਹ ਸਾਨੂੰ ਉਹ ਸਾਹਮਣੇ ਪੇਸ਼ ਕਰਨੀ ਚਾਹੀਦੀ ਆ। ਔਰ ਆਉਣ ਵਾਲੇ ਸਮੇਂ 'ਚ ਮੈਂ ਇੱਕ ਹੋਰ ਗੱਲ ਕਵਾਂਗਾ, ਇਹਦੇ ਲਈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਵੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਕਰਾਂਗਾ, ਸਾਡੇ ਦੇਸ਼ ਦੇ ਨਿਆਂਪਾਲਿਕਾ ਦਾ ਵੀ ਸ਼ੁਕਰਗੁਜ਼ਾਰ ਕਰੂੰਗਾ, ਜਿਨ੍ਹਾਂ ਨੇ ਇਹ ਜਿਹੜਾ ਸਾਨੂੰ ਫੈਸਲਾ ਦਿੱਤਾ ਔਰ ਇਹ ਸਾਨੂੰ ਇਹ ਸੁਭਾਗਿਆ ਮਿਲਿਆ ਕਿ ਜਿਹਦੇ ਕਰਕੇ ਅਸੀਂ ਅੱਜ ਇਹ ਰਾਮਮय ਮਾਹੌਲ ਪੈਦਾ ਕਰਨ ਦੇ ਵਿੱਚ ਸੋਚ ਨੇ। ਜੈ ਸ਼੍ਰੀ ਰਾਮ।
ਮਾਨਵ ਮਾਨਵ ਜੀ, ਕੋਈ ਧਰਮ ਨਹੀਂ, ਸਭ ਧਰਮ ਨਾਲ, ਲੇਕਿਨ ਇੱਕੋ ਨਾਮ ਜੈ ਸ਼੍ਰੀ ਰਾਮ। ਪੂਰੀ ਦੁਨੀਆ ਜਿਹੜੀ ਹੈ ਭਗਵਾਨ ਰਾਮ ਦੇ ਵਿੱਚ ਰੰਗੀ ਹੋਈ।
ਪ੍ਰਭੂ ਰਾਮ ਹਰ ਧਰਮ ਦਾ ਆਦਰਸ਼ ਹੈ ਜੀ, ਆਦਰਸ਼ ਹੈ। ਪ੍ਰਭੂ ਰਾਮ ਜੀ ਹਰ ਧਰਮ ਦੇ ਆਦਰਸ਼ ਹੈ, ਜਿਹੜੇ ਜਿਨ੍ਹਾਂ ਦੀ ਸਿੱਖਿਆਵਾਂ ਤੇ ਚੱਲਦੇ ਹੋਏ ਅਸੀਂ ਅੱਜ ਇੱਥੇ ਪਹੁੰਚੇ ਹਾਂ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕੁਛ ਕਿਸ ਕੋਈ ਧਰਮ ਨਹੀਂ, ਮੈਂ ਕਹਿੰਦਾ ਹਰ ਧਰਮ ਦਾ ਆਦਰਸ਼ ਹੀ ਸਾਡੇ ਪ੍ਰਭੂ ਸ਼੍ਰੀ ਰਾਮ ਹੈ, ਜਿਹੜੇ ਕਿ ਉਹਨਾਂ ਦੇ ਮਨ ਚ ਵਸਾ ਕੇ ਅਸੀਂ ਅੱਜ ਇਸ ਕੰਮ, ਅਸੀਂ ਸੁਭਾਗਿਸ਼ਾਲੀ ਹਾਂ, ਸਾਡੀ ਪੀੜ੍ਹੀਆਂ ਸੁਭਾਗਿਸ਼ਾਲੀ ਹੈ ਕਿ ਅਸੀਂ ਸਾਨੂੰ ਦੇਖਣ ਦਾ ਮੌਕਾ ਮਿਲ ਰਿਹਾ। ਔਰ ਇਹੋ ਜਿਹਾ ਆਨੰਦਮਈ ਮਾਹੌਲ ਕਿਤੇ ਨਹੀਂ ਵੇਖਿਆ ਕਿ ਅੱਜ ਸਵੇਰ ਤੋਂ ਅਸੀਂ ਜਦੋਂ ਅਸੀਂ ਨਿਕਲੇ ਸਾਂ, ਬਹੁਤ ਸਰਦੀ ਸੀ, ਤੁਸੀਂ ਆਪ ਦੱਸਿਆ ਵਾ, ਲੇਕਿਨ ਸਾਨੂੰ ਕੋਈ ਸਰਦੀ ਦਾ ਉਹ ਅਸਰ ਨਹੀਂ ਹੋਇਆ। ਔਰ ਲੋਕਾਂ 'ਚ ਵੀ ਇੰਨਾ ਉਤਸ਼ਾਹ ਹੈ, ਨਿਕਲ ਨਿਕਲ ਕੇ ਘਰਾਂ 'ਚੋਂ ਨਿਕਲ ਕੇ ਕਈ ਪਰਿਵਾਰਾਂ ਨੇ ਸਾਡਾ ਸਵਾਗਤ ਵੀ ਕੀਤਾ। ਇਹ ਰਾਮ ਭਗਤ ਸੈਨਾ ਵਾ। ਬਹੁਤ
ਬਿਲਕੁਲ ਰਾਮ ਭਗਤ ਸੈਨਾ, ਔਰ ਰਾਮ ਭਗਤ ਸੈਨਾ ਦੇ ਵਿੱਚ ਬਿਲਕੁਲ ਰਾਹੁਲ ਜੀ ਹੈ। ਰਾਹੁਲ ਜੀ, ਜੋਸ਼ ਔਰ ਜਜ਼ਬਾ ਬਰਕਰਾਰ, ਪ੍ਰਭੂ ਸ਼੍ਰੀ ਰਾਮ ਦਾ ਨਾਮ।
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲੇ ਜੀ ਮੈਂ ਕਹਿਣਾ ਚਾਹੁੰਦਾ, ਸਾਢੇ ਪੰਜ ਸੌ ਸਾਲ ਬਾਅਦ ਜਿਹੜਾ ਅੱਜ ਦਾ ਕਾਰਜਕ੍ਰਮ ਹੋ ਰਿਹਾ, ਕੱਲ ਰਾਮ ਲੱਲਾ ਜੀ ਦਾ ਪ੍ਰਤਿਸ਼ਠਾ, ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਰਾਮ ਲੱਲਾ ਜੀ ਵਿਰਾਜਮਾਨ ਹੋ ਰਹੇ ਆ। ਉਹਦੀ ਸਭ ਅ, ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਹੋਵੇ। ਅੱਜ ਸਵੇਰੇ ਅਸੀਂ ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ ਚਰਨਾਂ ਤੋਂ ਆਸ਼ੀਰਵਾਦ ਲੈ ਕੇ ਯਾਤਰਾ ਸਟਾਰਟ ਕੀਤੀ ਸੀ, ਜਿਹੜੀ ਯਾਤਰਾ ਅੱਜ ਆ ਕੇ ਸ਼ਿਵਾਲੇ ਸਮਾਪਨ ਹੋਈ ਹੈ। ਉਹਦੇ ਲਈ ਦੇਖ ਦੇਖੋ ਤੁਸੀਂ, ਲੋਕਾਂ ਦਾ ਇੰਨਾ ਉਤਸ਼ਾਹ ਹੈ, ਲੋਕਾਂ ਨੇ ਇੰਨਾ ਸਵਾਗਤ ਕੀਤਾ ਹੈ। ਬਸ ਇਹ ਤੁਸੀਂ ਹਿਸਾਬ ਲਗਾ ਲਓ, ਰ- ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਹੈ, ਜਿਹਦੇ ਨਾਲ ਕੱਲ ਇੱਕ ਦੀਵਾਲੀ ਦਾ ਮਾਹੌਲ ਬਣੇਗਾ। ਦੀਵਾਲੀ ਨਾਲੋਂ ਵੱਧ ਲੋਕੀ ਆਪਣੇ ਘਰ ਦੀਪਮਾਲਾ ਕਰ ਰਹੇ ਨੇ, ਵਰਸ਼ਾ ਅ, ਅ, ਫ- ਅ, ਪੁਸ਼ਪ ਦੀ ਵਰਸ਼ਾ
ਰਾਹੁਲ ਜੀ, ਜਿਹੜਾ ਉਤਸਵ ਹੈਗਾ ਉਹ ਤੇ ਇੱਕ ਮਹੀਨੇ ਤੋਂ ਸ਼ੁਰੂ ਹੋ ਚੁੱਕਾ ਔਰ ਉਤਸਵ ਜਿਹੜਾ ਮੈਨੂੰ ਲੱਗਦਾ ਵੀ ਦੀਵਾਲੀ ਕੱਲ੍ਹ ਹੈ, ਲੇਕਿਨ ਇੱਕ ਮਹੀਨੇ ਤੋਂ ਦੀਵਾਲੀ ਲੋਕ ਮ- ਘਰਾਂ 'ਚ ਮਨਾ ਰਹੇ ਆ, ਮਾਹੌਲ ਹੋ ਜਾਏਗਾ।
ਇੱਕ ਤਰ੍ਹਾਂ ਦੀ ਰੋਜ਼ ਹੀ ਦੀਵਾਲੀ ਮਨਾਈ ਜਾ ਰਹੀ ਹੈ। ਤੁਸੀਂ ਦੇਖੋ, ਹਰ ਇੱਕ ਹਰ ਇੱਕ ਮੰਦਿਰ ਵਿੱਚ, ਹਰ ਇੱਕ ਘਰ ਵਿੱਚ ਦੀਪਮਾਲਾ ਅ, ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਲੋਕੀ ਇੰਨੇ ਉਤਸ਼ਾਹ ਦੇ ਨਾਲ, ਤੁਸੀਂ ਦੇਖੋ, ਮਾਰਕੀਟ ਵਿੱਚ ਨਿਕਲ ਰਹੇ ਨੇ, ਪਰਚੇਜ਼ਿੰਗ ਕਰ ਰਹੇ ਨੇ। ਬ- ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਹੈ ਕਿ ਇਹ ਇੱਕ ਦੂਜੀ ਦੀਪਾਵਲੀ ਸਾਨੂੰ ਸਾਢੇ ਪੰਜ ਸੌ ਸਾਲ ਬਾਅਦ ਅ, ਦੇਖਣ ਨੂੰ ਮਿਲ ਰਹੀ ਹੈ।
ਦੋ ਮਹੀਨਿਆਂ ਬਾਅਦ ਫਿਰ ਦੀਪਾਵਲੀ।
ਬਿਲਕੁਲ ਜੀ, ਦੋ ਮਹੀਨਿਆਂ ਬਾਅਦ ਫਿਰ ਦੀਪਾਵਲੀ ਆ ਰਹੀ ਹੈ।
ਵਿਕਾ-
ਮੈਂ ਕਿਹਾ ਇਹ ਦੀਪਾਵਲੀ ਇਕੱਠੀ ਅ, ਪੱਕੀ ਦੀਵਾ- ਦੀਵਾਲੀ ਹੋ ਗਈ ਜੀ ਹੈ ਆਪਣੀ ਸਾਡੀ ਹੈ। ਬਾਈ ਜਨਵਰੀ ਦੀ ਦੀਵਾਲੀ ਇਤਿਹਾਸ 'ਚ ਲਿਖੀ ਜਾਣੀ ਹੈਗੀ ਹੈ। ਇੱਕ ਦੀਵਾਲੀ ਅਸੀਂ ਮਨਾਉਂਦੇ ਹਾਂ ਜਿਹੜੀ ਰਾਮ ਭਗਵਾਨ ਦੇ ਆਗਮਨ ਦੀ, ਹੁਣ ਦੂਸਰੀ ਦੀਵਾਲੀ ਹੈ ਜਿਹੜੀ ਪੰਜ ਸੌ ਸਾਲਾਂ ਬਾਅਦ ਮੰਦਿਰ ਦੀ ਅ, ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ, ਰਾਮ ਭਗਵਾਨ ਰਾਮ ਲੱਲਾ ਜੀ ਵਿਰਾਜਮਾਨ ਹੋਣਗੇ। ਇਹ ਦੀਵਾਲੀ ਨੂੰ ਪੱਕੀ ਲਿਖੀ ਗਈ ਹੈ ਜੀ ਇਤਿਹਾਸ ਦੇ ਵਿੱਚ।
ਇਤਿਹਾਸ ਲਿਖਿਆ ਗਿਆ ਹੈ।
ਬਿਲਕੁਲ ਇਤਿਹਾਸ ਲਿਖਿਆ ਗਿਆ ਜੀ। ਦੇਖੋ, ਜੋ ਸਾਡੀ ਪੀੜ੍ਹੀ ਨੂੰ ਇੱਕ ਜਿਹੜਾ ਇਹ ਮੌਕਾ ਮਿਲਿਆ ਹੋਇਆ ਲਾਈਵ ਦੇਖਣ ਦਾ ਕਿ ਪੰਜ ਸੌ ਸਾਲ ਬਾਅਦ ਇਹ ਜਿਹੜੇ ਆਪਣਾ ਭਗਵਾਨ ਸ਼੍ਰੀ ਰਾਮ ਆਪਣੇ ਜਨਮ ਸਥਾਨ ਤੇ ਵਾਪਸ ਆ ਰਹੇ ਨੇ, ਸਾਡੇ ਵਾਸਤੇ ਬਹੁਤ ਵੱਡਾ ਇੱਕ ਦੀਵਾਲੀ ਤੋਂ ਵੀ ਵੱਡਾ ਇੱਕ ਉਤਸਵ ਹੈ। ਤੇ ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ ਇਹ ਸਾਨੂੰ ਮੌਕਾ ਦਿੱਤਾ। ਐਂਡ ਜੈ ਸ਼੍ਰੀ ਰਾਮ ਜੀ।
ਮੌਕਾ ਜਾਣ ਦਾ ਵੀ, ਪ੍ਰਭੂ ਰਾਮ ਦੇ ਦਰਸ਼ਨ ਕਰਨ ਦਾ ਵੀ ਇੱਛਾ ਹੈਗੀ ਹੈ, ਕਦੋਂ ਜਾਓਗੇ?
ਜ਼ਰੂਰ ਜਾਵਾਂਗੇ ਜੀ, ਉਹਨਾਂ ਦਾ ਬੁਲਾਵਾ ਆ ਰਿਹਾ ਹੈ। ਅਸੀਂ ਕਾਫੀ ਆਪਣੇ ਸਾਰੇ ਰਾਮ ਭਗਤ, ਰਾਮ ਸੈਨਾ ਸਾਰੇ ਇਕੱਠੇ ਹੋ ਕੇ ਅਸੀਂ ਪਲਾਨ ਕਰ ਰਹੇ ਹਾਂ ਜੀ। ਬਹੁਤ ਜਲਦ ਅਸੀਂ ਅਯੋਧਿਆ ਦਾ ਚੱਕਰ ਲਗਾਵਾਂਗੇ ਜੀ।
ਬਿਲਕੁਲ ਅਯੋਧਿਆ ਚੱਕਰ ਲਾਓਗੇ। ਕੀ ਨਾਂ ਹੈ ਤੁਹਾਡਾ ਜੀ?
प्रदीप कुमार नाम है सर।
प्रदीप जी, बिल्कुल मन में जिज्ञासा होगी कि प्रभु राम का ਜਿਹੜੇ ਦਰਸ਼ਨ ਕਰਨੇ।
बिल्कुल बिल्कुल सर, बहुत जिज्ञासा है और आज हम सब जितने भी हैं राम भगत बहुत खुश हैं और बड़े दिनों के बाद इंतज़ार, पाँच सौ साल के बाद हम लोगों को ये खुशी का माहौल मिला है। और हम खास करके पूरे देश, इंडिया नहीं, विदेश का भी लोग जितने हैं सारे राममय हो चुके हैं, तो उनके साथ हम लोग भी राममय हो चुके हैं। और ख़ास करके हम धन्यवाद करना चाहेंगे हम प्रधानमंत्री नरेंद्र मोदी जी को और वहाँ का जो योगी सरकार है, योगी जी को। सो इन्होंने बड़ा मतलब कि सिस्टम से और सारे हिंदू भगत का इन्होंने मान मर्यादा को आगे बढ़ाया है और हम उन सब उनके साथ हैं।
ਬਿਲਕੁਲ ਬਿਲਕੁਲ, ਪੰਜ ਸੌ ਸਾਲ ਬਾਅਦ ਇਤਿਹਾਸ ਦਾ ਦਿਨ ਜਿਹੜਾ ਵਾ ਸੋ ਸੁਪਨਾ ਪੂਰਾ ਹੋ ਰਿਹਾ।
ਪੰਜ ਸੌ ਸਾਲ ਲੱਗ ਗਏ ਜੀ ਅੱਜ ਉਹ ਮੰਦਿਰ ਨੂੰ ਪ੍ਰਾਣ ਪ੍ਰਤਿਸ਼ਠਾ ਪ੍ਰਤਿਸ਼ਠਾ ਦੇਖਣ ਲਈ। ਸਾਡੇ ਪੁਰਖਾਂ ਦੀ ਬਹੁਤ ਕੁਰਬਾਨੀਆਂ ਗਈਆਂ ਇਸ ਚੀਜ਼ ਲਈ, ਲੇਕਿਨ ਅੱਜ ਅਸੀਂ ਬਹੁਤ ਖੁਸ਼ ਹੈਗੇ। ਇੱਦਾਂ ਲੱਗਦਾ ਹਵਾ ਦੇ ਵਿੱਚ ਹੀ ਸ਼੍ਰੀ ਰਾਮ ਹੈ, ਸਾਰੇ ਪਾਸੇ ਸ਼੍ਰੀ ਰਾਮ, ਕਣ ਕਣ 'ਚ ਸ਼੍ਰੀ ਰਾਮ ਹੈ, ਕਣ ਕਣ 'ਚ ਸ਼੍ਰੀ ਰਾਮ ਹੈ।
ਕਣ ਕਣ ਚ ਸ਼੍ਰੀ ਰਾਮ।
ਅਸੀਂ ਸਾਰੇ ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ। ਬਸ ਬਾਈ ਤਰੀਕ ਤੋਂ ਬਾਅਦ ਹੁਣ ਹੌਲੀ ਹੌਲੀ ਅਸੀਂ ਸਾਰੇ ਆਪਣੇ ਪਰਿਵਾਰਾਂ ਨੂੰ ਅਯੋਧਿਆ ਲੈ ਕੇ ਜਾਵਾਂਗੇ ਤੇ ਆਪਣੇ ਧਾਮ ਦੀ ਯਾਤਰਾ ਪੂਰਾ ਕਰਾਂਗੇ।
ਸੋ ਬਿਲਕੁਲ ਤਸਵੀਰਾਂ ਦੇਖ ਕੇ ਜਿਹੜਾ ਪੂਰਾ ਮਾਹੌਲ ਜਿਹੜਾ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜੀ ਉਹ ਰਾਮਮਈ ਹੋਈ ਹੈ।
ਜੈ ਸ਼੍ਰੀ ਰਾਮ।
ਔਰ ਜਿਹੜੇ ਸਵੇਰ ਜਿਹੜੀ ਮਾਤਾ ਲਾਲ ਦੇਵੀ ਮੰਦਿਰ ਮਾਡਲ ਟਾਊਨ ਤੋਂ ਜਿਹੜੀ ਇੱਕ ਯਾਤਰਾ ਸ਼ੁਰੂ ਹੋਈ ਸੀ, ਜਿਹੜੇ ਰਾਮ ਭਗਤ ਨੇ ਸ਼ੁਰੂ ਕੀਤੀ, ਉਹ ਇੱਕ ਜਿਹੜੀ ਯਾਤਰਾ ਵੱਖ-ਵੱਖ ਜਿਹੜੇ ਆ ਏਰੀਆ ਦੇ ਵਿੱਚ ਜਾ ਕੇ, ਵੱਖ-ਵੱਖ ਮੰਦਿਰਾਂ ਦੇ ਵਿੱਚ ਜਾ ਕੇ, ਜਿਹੜਾ ਵਾ ਪ੍ਰਾਚੀਨ ਸ਼ਿਵਾਲਾ ਮੰਦਿਰ ਰਾਣੀ ਕਾ ਬਾਗ ਦੇ ਵਿੱਚ ਆ ਕੇ ਜਿਹੜੀ ਇਹ ਸਮਾਪਤ ਹੋਈ ਹੈ। ਔਰ ਛੋਟੇ ਛੋਟੇ ਬੱਚੇ ਵੀ ਜਿਹੜੇ ਆ ਇਸ ਸਰਦੀ ਦੇ ਵਿੱਚ ਜਿਹੜੇ ਆ ਉਹ ਜੈ ਸ਼੍ਰੀ ਰਾਮ ਦੇ ਜਿਸ ਤਰ੍ਹਾਂ ਜੈਕਾਰੇ ਲਾ ਰਹੇ ਆ ਔਰ ਕਿਸ ਤਰ੍ਹਾਂ ਜੈ ਸ਼੍ਰੀ ਰਾਮ ਔਰ ਰਾਮ ਦਾ ਇੰਤਜ਼ਾਰ ਕਰ ਰਹੇ ਆ, ਔਰ ਮੁਖ ਦੇ ਵਿੱਚ ਭਗਵਾਨ ਰਾਮ ਦੀ ਜਿਹੜੀ ਹੈ ਝਲਕ ਜਿਹੜੀ ਹੈ ਇਹਨਾਂ ਦੇ ਬੱਚਿਆਂ ਦੇ ਰੱਬ ਦੇ ਰੂਪ ਦੇ ਵਿੱਚ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਔਰ ਹਰ ਕਿਸੇ ਦਾ ਸੁਪਨਾ ਜਿਹੜਾ ਵਾ ਉਹ ਪੰਜ ਸੌ ਸਾਲ ਬਾਅਦ ਪੂਰਾ ਹੋ ਰਿਹਾ ਵਾ। ਸੋ ਜਿਹੜਾ ਯਾਤਰਾ ਨਿਕਲੀ ਆ, ਹਰ ਤਰਫ ਜਿਹੜੇ ਜੈਕਾਰੇ ਜੈ ਸ਼੍ਰੀ ਰਾਮ ਦੇ ਉਹ ਗੂੰਜਦੇ ਨਜ਼ਰ ਆ ਰਹੇ ਆ।
कंगन।
ਸੋ ਖੁਦ ਬਾਈਕ ਤੇ ਸਵਾਰ ਕੇ ਭਗਵਾਨ ਸ਼੍ਰੀ ਰਾਮ ਦੇ ਨਾਰੇ, ਪੂਰਾ ਸ਼ਹਿਰ, ਪੂਰਾ ਮੁਲਕ, ਪੂਰਾ ਦੇਸ਼, ਪੂਰੀ ਦੁਨੀਆ ਇਸ ਵੇਲੇ ਸ਼੍ਰੀ ਰਾਮ ਦੇ ਨਾਰੇ ਲਾ ਰਹੀ ਹੈ।
और श्री राम सबके ही हैं, तो सबको जय श्री राम बोलना ही चाहिए।
तो कैसा लग रहा है, आप बाइक में हो और पीछे आपके कौन है?
पापा।
पापा के साथ कैसा लग रहा है वो ऐतिहासिक पल आपके जीवन में कल बाईस जनवरी को?
अ, सबसे मेमोरेबल डे है, सबसे सौभाग्य है हमारा कि हम इसके इस यात्रा में जुड़ पाए। और हम हम सबको दे, अगर सब हमें देख रहे हैं तो यही चाहते हैं कि सब अपने घरों में दीप जगाएं और इसको एक दिवाली बनाएं।